ਚਲਾਉਂਦੇ ਸਮੇਂ ਸੀਟ ਬੈਲਟ ਯੂਜ਼ ਕਰਨਾ ਚਾਹੀਦਾ ਹੈ, ਤੁਸੀਂ ਸੀਟ ਬੈਲਟ ਨਹੀਂ ਲਗਾਈ ਤੇ ਪਲੀਜ਼ ਸਰ ਲਗਾ ਲਓ।
ਪੰਜਾਬ ਦੀ ਜ਼ਮੀਨ ਹੇਠਲੇ ਪਾਣੀ ਨੂੰ ਬਚਾਉਣ ਲਈ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਪਾਣੀ ਬਚਾਓ ਪੈਸਾ ਕਮਾਓ ਨੀਤੀ ਲਿਆਂਦੀ ਗਈ ਹੈ। ਜ਼ਮੀਨ ਹੇਠਲੇ ਪਾਣੀ ਨੂੰ ਬਚਾਉਣ ਵਾਲੇ ਕਿਸਾਨ ਪੰਜਾਬ ਸਰਕਾਰ ਪਾਸੋਂ ਨਗਦ ਇਨਾਮ ਪ੍ਰਾਪਤ ਕਰ ਸਕਣਗੇ। ਇੰਨਾ ਹੀ ਨਹੀਂ, ਪੰਜਾਬ ਸਰਕਾਰ ਨੇ ਅਗਲੇ ਪੰਜ ਸਾਲਾਂ ਦੌਰਾਨ ਤੀਹ ਫੀਸਦੀ ਪਾਣੀ ਬਚਾਉਣ ਦਾ ਟੀਚਾ ਰੱਖਿਆ ਹੈ, ਜਿਸ ਦੇ ਬਦੌਲਤ ਅਗਲੇ ਪੰਜ ਸਾਲਾਂ ਵਿੱਚ ਵੀਹ ਅਰਬ ਘਣ ਮੀਟਰ ਪਾਣੀ ਦੀ ਬਚਤ ਹੋਵੇਗੀ।
ਅਸੀਂ ਆਪਣੇ ਪਾਣੀ ਨੂੰ ਯੂਟਿਲਾਈਜ਼ ਕਰਾਂਗੇ। ਅਸੀਂ ਪਾਈਪਾਂ ਦੱਬ ਰਹੇ ਹਾਂ। ਅਸੀਂ ਉਹ ਉਹ ਜਗ੍ਹਾ ਤੇ ਪਾਣੀ ਇਸ ਵਾਰ ਪਹੁੰਚਾਤਾ ਜਿੱਥੇ ਪੈਂਤੀ ਪੈਂਤੀ ਸਾਲ ਤੋਂ ਪਾਣੀ ਨਹੀਂ ਪਹੁੰਚਿਆ ਸੀ, ਕੱਸੀਆਂ ਦਾ, ਰਜਬਾਹਿਆਂ ਦਾ।
ਨਹਿਰ ਦੇ ਵਿੱਚ ਪਾਣੀ ਅੱਛਾ ਆ ਰਿਹਾ, ਸਾਨੂੰ ਲਾਈਟ ਵੀ ਪੂਰੀ ਮਿਲ ਰਹੀ ਏ, ਨਹਿਰ ਦਾ ਪਾਣੀ ਵੀ ਪੂਰਾ ਮਿਲ ਰਿਹਾ।
ਇਸ ਦੇ ਨਾਲ ਹੀ ਜ਼ਮੀਨੀ ਪਾਣੀ ਨੂੰ ਬਚਾਉਣ ਲਈ ਸੂਬੇ ਭਰ ਦੇ ਕਿਸਾਨਾਂ ਨੂੰ ਘੱਟ ਪਾਣੀ ਦੀ ਲਾਗਤ ਵਾਲੀਆਂ ਫਸਲਾਂ ਬੀਜਣ ਲਈ ਵੀ ਪ੍ਰੇਰਿਤ ਕੀਤਾ ਜਾ ਰਿਹਾ ਹੈ। ਪੰਜਾਬ ਦਾ ਪਾਣੀ ਹੀ ਪੰਜਾਬ ਦੇ ਰੰਗਲੇ ਸੁਪਨੇ ਨੂੰ ਸਾਕਾਰ ਕਰਨ ਦੀ ਨੀਂਹ ਹੈ ਤੇ ਪੰਜਾਬ ਸਰਕਾਰ ਸੂਬੇ ਨੂੰ ਰੰਗਲਾ ਬਣਾਉਣ ਲਈ ਦਿਨ ਰਾਤ ਮਿਹਨਤ ਕਰ ਰਹੀ ਹੈ। ਉੱਤਮ ਖੇਤੀ ਦਾ ਸੁਪਨਾ ਹੋ ਰਿਹਾ ਹੈ ਸਾਕਾਰ, ਕਿਸਾਨ ਹਿਤੈਸ਼ੀ ਪੰਜਾਬ ਸਰਕਾਰ।
ਰੂਲ ਫੋਲੋ ਕਰ ਰਹੇ ਹੋ, ਸੀਟ ਬੈਲਟ ਲਗਾਈ ਹੈ ਤੁਸੀਂ, ਬਹੁਤ ਵਧੀਆ ਕਰ ਰਹੇ ਹੋ। ਠੀਕ ਹੈ ਜੀ।
ਤੈਨੂੰ ਵੀ ਵਧਾਈਆਂ। ਉਹ ਲੈ ਲਿਓ ਪਾਰਟੀ ਜਦੋਂ ਮਰਜ਼ੀ। ਹੁਣ ਤਾਂ ਮੈਂ ਚੱਲਿਆ ਚੰਡੀਗੜ੍ਹ ਤੋਂ ਗੇੜੀ ਛੇੜੀ ਤੇ।
ਚੱਲ ਜੀ ਚੱਲਿਆ ਵਾਂਗੇ, ਹੈਲਮਟ ਪਾ ਲੈ।
ਉਹ ਹੈਲਮਟ, ਜੱਟਾਂ ਨੂੰ ਹੈਲਮਟ ਦੀ ਕਿੱਥੇ ਲੋੜ ਹੈ?
ਪੰਜਾਬ ਦਾ ਪ੍ਰਸ਼ਾਸਨ ਅਕਸਰ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਦੇ ਬਾਰੇ ਜਾਗਰੂਕ ਕਰਨ ਦੇ ਲਈ ਉਪਰਾਲੇ ਕਰਦਾ ਰਹਿੰਦਾ ਹੈ, ਪਰ ਆਹ ਉਪਰਾਲਾ ਜਿਹੜਾ ਮੋਗਾ ਸਕੂਲ ਦੇ ਬੀਐਡ ਸਟੂਡੈਂਟਸ ਨੇ ਕੀਤਾ ਆ, ਬਹੁਤ ਹਟਕੇ ਆ। ਦਰਅਸਲ ਇਹਨਾਂ ਨੇ ਲੋਕਾਂ ਨੂੰ ਸਮਝਾਇਆ ਹੈ ਕਿ ਟ੍ਰੈਫਿਕ ਨਿਯਮ ਦੀ ਪਾਲਣਾ ਕਰਨਾ ਕਿੰਨਾ ਜ਼ਰੂਰੀ ਹੈ ਔਰ ਸਮਝਾਉਣ ਦਾ ਤਰੀਕਾ ਬੜਾ ਅਨੋਖਾ ਹੈ। ਉਹਨਾਂ ਨੇ ਬੜੇ ਅਨੋਖੇ ਤਰੀਕੇ ਦੇ ਨਾਲ ਇਹ ਸਭ ਕੁਝ ਸਮਝਾਇਆ ਔਰ ਇਸ ਲਈ ਨੁੱਕਰ ਨਾਟਕ ਕੀਤਾ ਔਰ ਨੁੱਕਰ ਨਾਟਕ ਦੇ ਡਾਇਲੌਗ ਬਾਕਮਾਲ ਨੇ। ਉਹ ਕਹਿੰਦੇ ਨੇ ਨਾ ਕਿ ਜਦੋਂ ਜਵਾਨੀ ਚੜ੍ਹਦੀ ਹੁੰਦੀ ਆ ਉਦੋਂ ਕਿਸੇ ਚੀਜ਼ ਦੀ ਪਰਵਾਹ ਨਹੀਂ ਰਹਿੰਦੀ, ਜੱਟ ਦਾ ਮੁੰਡਾ ਆ, ਹੈਲਮਟ ਥੋੜ੍ਹੀ ਲਾਊਂਗਾ। ਇੱਦਾਂ ਦੀਆਂ ਸੋਚਾਂ ਤੁਹਾਡੇ 'ਚ ਵੀ ਹੋਣਗੀਆਂ, ਸਾਡੇ 'ਚ ਵੀ ਸੀਗੀਆਂ ਜਦੋਂ ਆਪਾਂ ਜਵਾਨ ਸੀਗੇ।
ਪਰ ਜਵਾਨ ਬੰਦਿਆਂ ਨੂੰ ਇਹ ਸਮਝਾਉਣਾ, ਮੁੰਡੇ ਕੁੜੀਆਂ ਨੂੰ, ਕਿ ਤੁਹਾਡੀ ਜ਼ਿੰਦਗੀ ਸਭ ਤੋਂ ਜ਼ਿਆਦਾ ਜ਼ਰੂਰੀ ਹੈ, ਤੁਹਾਡੇ ਜੈਲ ਸ਼ੈਲ ਵਾਲੇ ਵਾਲ ਉਨੇ ਜ਼ਰੂਰੀ ਨਹੀਂ ਹੈਗੇ। ਕਿਉਂਕਿ ਜਦੋਂ ਅਕਸਰ ਬਹੁਤੇ ਐਕਸੀਡੈਂਟ ਇਦਾਂ ਦੇ ਹੁੰਦੇ ਨੇ ਕਿ ਜੇ ਕੋਈ ਮੋਟਰਸਾਈਕਲ ਦੇ ਉੱਤੇ ਆ ਤੇ ਉਹਨੇ ਹੈਲਮਟ ਪਾਇਆ ਹੁੰਦਾ ਤੇ ਬਚਾਅ ਹੋ ਜਾਂਦਾ, ਪਰ ਅਨਫੋਰਚੂਨੇਟਲੀ ਜਾਂ ਕਹਿ ਲਓ ਕਿ ਪੰਜਾਬ ਦੇ ਵਿੱਚ ਹੈਲਮਟ ਪਾਉਣ ਦਾ ਪ੍ਰਚਲਨ ਉਨਾ ਨਹੀਂ ਹੈ। ਸੋ ਸਭ ਤੋਂ ਜ਼ਿਆਦਾ ਮੌਤਾਂ ਸਿਰ ਦੀ ਸੱਟ ਨਾਲ ਹੁੰਦੀਆਂ ਨੇ ਔਰ ਅਕਸਰ ਅਸੀਂ ਇਹ ਸੋਚਦੇ ਨਹੀਂ ਹੈਗੇ, ਸਾਨੂੰ ਲੱਗਦਾ ਫਿਰ ਕੀ ਹੋਇਆ ਜਨਾਬ, ਫਿਰ ਤੁਹਾਡੇ ਨਾਲ ਕੀ ਹੋਇਆ, ਤੁਸੀਂ ਤਾਂ ਇਸ ਦੁਨੀਆ ਤੋਂ ਚਲੇ ਜਾਂਦੇ ਹੋ, ਪਰ ਤੁਹਾਡੇ ਪਿਛਲੇ ਰਿਸ਼ਤੇ ਜਿਹੜੇ ਨੇ ਉਹ ਰੁਲ ਜਾਂਦੇ ਨੇ। ਤੁਹਾਡੀ ਮਾਂ, ਤੁਹਾਡਾ ਬਾਪ, ਤੁਹਾਡੀਆਂ ਭੈਣਾਂ, ਔਰ ਜੇਕਰ ਤੁਸੀਂ ਵਿਆਹੇ ਹੋਏ ਹੋ ਤਾਂ ਤੁਹਾਡੀ ਔਰਤ, ਔਰ ਜੇ ਤੁਹਾਡੇ ਬੱਚੇ ਨੇ ਫਿਰ ਉਹਨਾਂ ਦਾ ਕੋਈ ਵਾਲੀ ਵਾਰਸ ਵੀ ਨਹੀਂ ਰਹਿੰਦਾ। ਸੋ ਇਹ ਗੱਲ ਸੋਚਣੀ ਬਹੁਤ ਜ਼ਰੂਰੀ ਹੈ। ਸੋ ਇਹਨਾਂ ਬੱਚਿਆਂ ਨੇ ਨਾਟਕ ਤੇ ਕੀਤਾ, ਪਰ ਉਹ ਨਾਟਕ ਦੀ ਜਿਹੜੀ ਹੁੱਕ ਲਾਈਨ ਹੈ ਉਹ ਬਾਕਮਾਲ ਹੈ। ਉਹਦੇ ਵਿੱਚ ਲਿਖਿਆ ਵੀ ਤੁਹਾਡਾ ਕੋਈ ਘਰ ਇੰਤਜ਼ਾਰ ਕਰ ਰਿਹਾ ਹੋਵੇਗਾ। ਵਾਕਈ ਜੇ ਤੁਸੀਂ ਆਪ ਦੀ ਪਰਵਾਹ ਨਹੀਂ ਕਰਦੇ ਤਾਂ ਜਿਹੜੇ ਘਰ ਤੁਹਾਡੇ ਇੰਤਜ਼ਾਰ ਕਰ ਰਹੇ ਨੇ ਉਹਨਾਂ ਦੀ ਪਰਵਾਹ ਕਰਨੀ ਬਹੁਤ ਜ਼ਰੂਰੀ ਹੈ। ਔਰ ਜੇਕਰ ਇਦਾਂ ਦੇ ਨੁੱਕਰ ਨਾਟਕਾਂ ਤੋਂ ਅਸੀਂ ਸੇਧ ਲੈ ਲਈਏ ਤਾਂ ਕਿੰਨਾ ਚੰਗਾ ਹੋਵੇ ਕਿ ਜਦੋਂ ਅਸੀਂ ਪੰਜਾਬ ਦੇ ਵਿੱਚ ਵੀ ਕਹੀਏ ਵੀ ਹੁਣ ਕੱਲਾ ਚੰਡੀਗੜ੍ਹ ਜਾਂਦਿਆਂ ਪੰਜਾਬੀ ਸੀਟ ਬੈਲਟ ਨਹੀਂ ਲਾਉਂਦੇ, ਆਪਦੇ ਪੰਜਾਬ ਦੇ ਵਿੱਚ ਘੁੰਮਦਿਆਂ ਵੀ ਸੀਟ ਬੈਲਟ ਲਾਉਂਦੇ ਨੇ ਔਰ ਇਹ ਟ੍ਰੈਫਿਕ ਨਿਯਮਾਂ ਨੂੰ ਪੂਰੇ ਤਰੀਕੇ ਦੇ ਨਾਲ ਪਾਲਣਾ ਕਰਦੇ ਨੇ, ਤਾਂ ਕਿੰਨਾ ਚੰਗਾ ਹੋਵੇ। ਪਰ ਇਹਨਾਂ ਚੀਜ਼ਾਂ ਨੂੰ ਬਦਲਾਅ ਇਹਦੇ ਵਿੱਚ ਲਿਆਉਣ ਦੇ ਲਈ ਬਹੁਤ ਕੰਮ ਕਰਨਾ ਪੈਣਾ ਹੈ। ਦਰਅਸਲ ਇਹ ਵੀ ਕੰਮ ਕਰਨਾ ਪੈਣਾ ਆ ਕਿ ਜਿਹੜੇ ਬੱਚੇ ਇਹ ਨੁੱਕਰ ਨਾਟਕ ਕਰ ਰਹੇ ਨੇ ਉਹਨਾਂ ਵਰਗੇ ਬੱਚੇ ਆਪਦੀ ਸ਼ੌਕੀਨੀ ਨੂੰ ਛੱਡ ਕੇ ਹੈਲਮਟ ਜ਼ਰੂਰ ਪਾਉਣ, ਹੈਲਮਟ ਪ੍ਰਤੀ ਹੋਰਾਂ ਲੋਕਾਂ ਨੂੰ ਵੀ ਜਾਗਰੂਕ ਕਰਨ, ਕਿਉਂਕਿ ਇਹਦੇ ਨਾਲ ਵੱਡਾ ਫਾਇਦਾ ਹੋਏਗਾ। ਨਾਲੇ ਯਾਦ ਰੱਖਿਓ, ਵਾਕਈ ਇਸ ਨੁੱਕਰ ਨਾਟਕ ਵਾਂਗੂ ਤੁਹਾਨੂੰ ਕੋਈ ਤੁਹਾਡੇ ਘਰੇ ਉਡੀਕ ਰਿਹਾ ਹੋਏਗਾ।
ਸਾਡੇ D M college of D M college of education Moga ਵੱਲੋਂ ਛੋਟੀ ਜਿਹੀ ਕੋਸ਼ਿਸ਼, ਅਸੀਂ ਲੋਕਾਂ ਨੂੰ ਸੜਕ ਸੁਰੱਖਿਆ ਬਾਰੇ ਦੱਸ ਸਕੀਏ। ਸਾਡੇ ਪ੍ਰਿੰਸੀਪਲ ਮੈਮ, ਸਾਡੇ ਅਮਨ ਮੈਮ, ਇਹਨਾਂ ਨੇ ਸਾਨੂੰ ਦੱਸਿਆ ਕਿ ਅਸੀਂ ਇਹ ਨਾਟਕ ਪਰਫਾਰਮ ਕਰਨਾ ਹੈ, ਲੋਕਾਂ ਨੂੰ ਦੱਸਣਾ ਹੈ ਸੜਕ ਸੜਕ ਸੁਰੱਖਿਆ ਬਾਰੇ। ਸਾਡੀ ਛੋਟੀ ਜਿਹੀ ਕੋਸ਼ਿਸ਼ ਸੀ ਨੁੱਕੜ ਨਾਟਕ ਰਾਹੀਂ ਲੋਕਾਂ ਦਾ ਸੰਦੇਸ਼ ਪਹੁੰਚਾ ਸਕੀਏ ਕਿਵੇਂ ਆਪਣੀ ਜਾਨ ਨੂੰ ਬਚਾਇਆ ਜਾ ਸਕਦਾ ਹੈ। ਆਪਾਂ ਨੂੰ ਇਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਹੈ, ਘਰੇ ਵੀ ਆਪਣੀ ਵੀ ਵੇਟ ਕਰ ਰਿਹਾ ਹੈ। ਇਸ ਲਈ ਜਦੋਂ ਵੀ ਸੜਕ ਤੇ ਨਿਕਲੋ, ਵਾਹਨ ਚਲਾਓ, ਤਾਂ ਇਸ ਚੀਜ਼ ਦਾ ਹਮੇਸ਼ਾ ਧਿਆਨ ਰੱਖੋ, ਆਪ- ਆਪਣਾ ਪਰਿਵਾਰ ਆਪਣਾ ਪਿੱਛੇ ਵੇਟ ਕਰ ਰਿਹਾ ਹੈ। ਵਾਹਨ ਹਮੇਸ਼ਾ ਹੌਲੀ ਚਲਾਓ। ਅਗਰ ਦੋ ਪਹੀਆ ਵਾਹਨ ਚਲਾ ਰਹੇ ਹੋ ਤਾਂ ਹੈਲਮਟ ਲਗਾਓ, ਚਾਰ ਪਹੀਆ ਵਾਹਨ ਚਲਾ ਰਹੇ ਹੋ ਤਾਂ ਸੀਟ ਬੈਲਟ ਲਗਾ ਕੇ ਰੱਖੋ, ਆਪਣੇ ਫੋਨ ਦਾ ਇਸਤੇਮਾਲ ਨਾ ਕਰੋ। ਇਹੀ ਸਾਡੀ ਛੋਟੀ ਜਿਹੀ ਕੋਸ਼ਿਸ਼ ਸੀ ਲੋਕਾਂ ਤੱਕ ਸੰਦੇਸ਼ ਪਹੁੰਚਾਉਣ ਦੀ।
ਇਹ ਜਿਹੜਾ ਉਪਰਾਲਾ ਵੈ, ਅਸੀਂ ਐਸਡੀਐਮ ਸਰ ਦੇ ਕਹਿਣ ਤੇ ਹੀ ਕੀਤਾ ਹੈ। ਇਹਨਾਂ ਨੇ ਸਾਨੂੰ ਨਿਰਦੇਸ਼ ਦਿੱਤੇ, ਨਾਲੇ ਸਹਿਯੋਗ ਦਿੱਤਾ, ਸਾਰੀ ਇੱਥੇ ਤਿਆਰੀ ਕਰਵਾਈ ਤੇ ਸਾਡੇ ਸਟੂਡੈਂਟਸ ਨੇ, ਮੈਡਮ ਅਮਨ ਨੇ ਤਿਆਰੀ ਕਰਵਾਈ ਤੇ ਬੱਚਿਆਂ ਨੇ ਇਹਨੂੰ ਬੜੇ ਅੱਛੇ ਢੰਗ ਨਾਲ ਇੱਥੇ ਪਰਫਾਰਮ ਕੀਤਾ। ਇਹ ਅਸੀਂ ਇਸ ਵਾਰੀ ਵੀ ਨਹੀਂ ਕੀਤਾ, ਅਸੀਂ ਪਿਛਲੇ ਸਾਲ ਵੀ ਪੂਰਾ ਮਹੀਨਾ ਮਨਾਇਆ ਸੀ, ਬਹੁਤ ਸਾਰੀ ਐਕਟੀਵਿਟੀਜ਼ ਕਰਵਾਈਆਂ ਸੀ। ਸਾਡੇ ਕਾਲਜ ਦੀ ਅ, ਤੁਸੀਂ ਫੇਸਬੁੱਕ ਦੀ ਆਈਡੀ ਤੇ ਵੀ ਦੇਖ ਸਕਦੇ ਹੋ। ਇਹ ਨੁੱਕੜ ਨਾਟਕ ਪਿਛਲੇ ਸਾਲ ਗੀਤਾ ਭਵਨ ਚ ਅ, ਜਿਹੜਾ ਹੈ ਚੌ ਪਾਰਕ ਹੈ, ਉੱਥੇ ਕਰਵਾਇਆ ਸੀ ਅਸੀਂ।
ਮੈਮ, ਇਦਾਂ ਦੇ ਜਿਹੜੇ
ਦੇਖੋ, ਇਹ ਕੋਸ਼ਿਸ਼ ਤਾਂ ਹੈ ਕਿ ਬੱਚ- ਲ- ਜਿਹੜਾ ਹੈ ਆਮ ਜਨਤਾ ਤੱਕ ਸੰਦੇਸ਼ ਪਹੁੰਚਾਇਆ ਜਾਵੇ। ਇਫੈਕਟ ਵੀ ਆਉਂਦਾ ਹੈ, ਇਹ ਨਹੀਂ ਹੈ ਕਿ ਇਫੈਕਟ ਨਹੀਂ ਆਉਂਦਾ, ਆਉਂਦਾ ਤਾਂ ਹੈ ਹੀ ਹੈ, ਜਾਗਰੂਕਤਾ ਤਾਂ ਫੈਲਦੀ ਹੈ।
ਜਨਵਰੀ ਦੋ ਹਜ਼ਾਰ ਪੱਚੀ ਨੂੰ ਅਹ, ਪੰਜਾਬ ਸਰਕਾਰ ਵੱਲੋਂ ਰੋਡ ਸੇਫਟੀ ਮੰਥ ਵਜੋਂ ਮਨਾਇਆ ਜਾ ਰਿਹਾ ਹੈ ਤੇ ਅਸੀਂ ਉਸ ਮੁਹਿੰਮ ਦੇ ਤਹਿਤ ਅੱਜ ਟ੍ਰੈਫਿਕ ਪੁਲਿਸ ਮੋਗਾ ਦੇ ਨਾਲ ਮਿਲ ਕੇ ਤੇ ਡੀਐਮ ਕਾਲਜ ਆਫ ਐਜੂਕੇਸ਼ਨ ਦੇ ਨਾਲ ਮਿਲ ਕੇ ਇੱਕ ਨੁੱਕੜ ਨਾਟਕ ਕਰਵਾਇਆ ਹੈ, ਜਿਸ ਨੂੰ ਕਿ ਬੱਚਿਆਂ ਨੇ ਸਾਰਿਆਂ ਨੂੰ ਇਹ ਸੰਦੇਸ਼ ਦਿੱਤਾ ਹੈ ਕਿ ਰੋਡ ਸੇਫਟੀ ਦੀ ਕੀ ਕਿੰਨੀ ਮਹੱਤਤਾ ਹੈ ਤੇ ਕਿਵੇਂ ਆਪਾਂ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈ ਤੇ ਕਿਹੜੀਆਂ-ਕਿਹੜੀਆਂ ਅਣਗਹਿਲੀਆਂ ਨਹੀਂ ਕਰਨੀਆਂ। ਬੱਚਿਆਂ ਨੇ ਇੱਕ ਨਾਟਕ ਦੇ ਜ਼ਰੀਏ ਲੋਕਾਂ ਨੂੰ ਦਿਖਾਇਆ ਤੇ ਕਾਫੀ ਲੋਕ ਇਕੱਠੇ ਹੋਏ, ਨਾਟਕ ਨੂੰ ਇੰਜੋਏ ਵੀ ਕੀਤਾ ਤੇ ਉਹ ਮੈਸੇਜ ਨੂੰ ਵੀ ਸਮਝਿਆ ਲੋਕਾਂ ਨੇ। ਮੈਂ ਤਾਂ ਉਹ ਕਹਾਂਗਾ, ਈ ਚਲਾਨ ਇੱਕ ਐਸੀ ਚੀਜ਼ ਹੈ ਕਿ ਜਦੋਂ ਬੰਦੇ ਦਾ ਚਲਾਨ ਹੋ ਗਿਆ, ਜਦ ਤੱਕ ਭੁਗਤਾਨ ਨਹੀਂ ਹੁੰਦਾ, ਉਹ ਹਮੇਸ਼ਾ ਬੋਲਦਾ ਰਹੇਗਾ। ਜੇ ਤੁਸੀਂ ਟਾਈਮਲੀ ਭੁਗਤਾਨ ਨਹੀਂ ਕਰਦੇ, ਤੁਹਾਡਾ ਲਾਇਸੈਂਸ ਜਾਂ ਆਰਸੀ ਵੀ ਕੈਂਸਲ ਹੋ ਸਕਦੀ ਹੈ। ਪਰ ਉਹ ਸਭ ਚੀਜ਼ਾਂ ਉਦੋਂ ਹੈ ਜਦ ਅਸੀਂ ਟ੍ਰੈਫਿਕ ਰੂਲਾਂ ਨੂੰ ਨਹੀਂ ਮੰਨਦੇ। ਟ੍ਰੈਫਿਕ ਰੂਲਾਂ ਨੂੰ ਮੰਨਣਾ ਚਲਾਨ ਤੋਂ ਬਚਣ ਲਈ ਨਹੀਂ, ਬਲਕਿ ਆਪਣੀ ਜ਼ਿੰਦਗੀ ਬਚਾਉਣ ਲਈ ਸਾਨੂੰ ਟ੍ਰੈਫਿਕ ਰੂਲਾਂ ਦੀ ਪਾਲਣਾ ਕਰਨੀ ਚਾਹੀਦੀ ਹੈ।
ਸਰ, ਬੱਚਿਆਂ ਨੇ ਇੱਕ ਨਾਟਕ ਦੇ ਵਿੱਚ ਐਂਬੂਲੈਂਸ ਬਾਰੇ ਵੀ ਦੱਸਿਆ, ਇਸ ਨੂੰ ਰਾਸਤਾ ਦਿਓ, ਪਰ ਕੁਝ ਐਂਬੂਲੈਂਸ ਵਾਲੇ ਇੱਦਾਂ ਦੇ ਹੈਗੇ ਕਿ ਨਜਾਇਜ਼ ਹੀ ਹੂਟਰ ਮਾਰਦੇ ਤੁਰੇ ਜਾਂਦੇ ਨੇ ਤੇ ਲੋਕ ਭਲੇ ਪਬਲਿਕ ਪਰੇਸ਼ਾਨ ਹੋ ਜਾਂਦੇ।
ਮੇਰਾ ਦੇਖੋ, ਮੇਰਾ ਇਹ ਤੇ ਪਰਸਨਲ ਮੰਨਣਾ ਇਹ ਮੰਨਦਾ ਹੈ, ਜਦੋਂ ਆਪਾਂ ਸੋਚਦੇ ਹਾਂ ਐਂਬੂਲੈਂਸ ਵਾਲਾ ਖਾਲੀ ਜਾ ਰਿਹਾ ਹੈ, ਸਾਨੂੰ ਇਹ ਨਹੀਂ ਪਤਾ ਉਹ ਸ਼ਾਇਦ ਪੇਸ਼ੈਂਟ ਨੂੰ ਲੈਣ ਜਾ ਰਿਹਾ ਹੋਵੇ, ਸ਼ਾਇਦ ਉਹ ਆਪਣੀ ਉੱਥੇ ਹਾਜ਼ਰੀ ਭਰਨ ਜਾ ਰਿਹਾ ਹੋਵੇ ਕਿ ਤਾਂ ਕਿ ਹਸਪੀਟਲ ਨੂੰ ਪਤਾ ਲੱਗੇ ਕਿ ਐਂਬੂਲੈਂਸ ਖਾਲੀ ਹੈ, ਇਹਨੂੰ ਅੱਗੇ ਭੇਜ ਸਕਦੇ ਹਾਂ। ਤਾਂ ਐਂਬੂਲੈਂਸ ਨੂੰ ਜੋ ਬਣਦੀ ਆਪਣੀ ਹੈ ਇੱਜ਼ਤ ਤੇ ਜਗ੍ਹਾ ਹੈ, ਉਹ ਦੇਣੀ ਚਾਹੀਦੀ ਹੈ ਸੜਕ ਦੇ ਉੱਪਰ।